ਇਹ ਭਾਲਦਾ ਹੁਣ।
ਇੱਧਰ ਨੂੰ ਕਰਦਾ ਮਾੜਾ ਜਿਹਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਹਾਨੂੰ ਅੱਜ ਇੱਕ ਉਹ ਦਿਖਾਉਣੇ ਆਗੇ, ਮੱਕੀਆਂ ਬਹੁਤ ਵੱਡੀਆਂ ਵੱਡੀਆਂ ਹੋ ਰਹੀਆਂ ਨੇਗੀਆਂ ਤੇ ਵਿੱਚ ਢੋਲਾ ਲੈ ਕੇ ਤੁਰਿਆ ਨਹੀਂ ਜਾਂਦਾ ਤੇ ਗੋਹ ਵਾਲੀ ਪਈ ਹੋਈ ਹੈ, ਸੁੰਡੀ ਬਹੁਤ ਜ਼ਿਆਦੇ। ਤੇ ਇਹ ਜਿਹੜਾ ਮਤਲਬ ਪਿੰਡ ਹੀਰੋ ਕਲਾਂ ਦੀ ਇੱਕ ਸੁਸਾਇਟੀ ਦੇ ਵਿੱਚ ਇਹ ਆਇਆ ਹੈਗਾ, ਮਤਲਬ ਸੇ ਇਹਦੇ ਲੱਗੇ ਹੋਏ ਨੇ ਫਰ ਤੇ ਇਹਦੇ ਵਿੱਚ 12 ਲੀਟਰ ਪਾਣੀ ਪੈਂਦਾ ਹੈਗਾ ਤੇ ਦਵਾਈ ਦਵੂਈ ਫਿੱਟ ਪੈ ਕੇ ਆ ਬਾਈ ਪਾਈ ਜਾਂਦਾ ਪਾਣੀ। ਤੇ ਉਦੂੰ ਬਾਅਦ ਇਹ ਕੀਲੇ ਦੇ ਵਿੱਚ ਕੰਪਿਊਟਰ ਸਿਸਟਮ ਹੈ ਵੀ ਕੀਲੇ ਦੇ ਵਿੱਚ ਆਪਦੇ ਆਪ ਸਪਰੇਅ ਕਰ ਦਿੰਦਾ। 12 ਲੀਟਰ ਪਾਣੀ ਮਿਣ ਕੇ ਦਵਾਈ ਸਾਰਾ ਬਾਈ ਪਾਈ ਜਾਂਦਾ ਇਹਦੇ 'ਚ। ਤੇ ਤੁਹਾਨੂੰ ਸਾਰਾ ਦਿਖਾਵਾਂਗੇ ਵੀ ਕਿਵੇਂ ਚੱਲਦਾ, ਕਿੰਨਾ ਕੁ ਅਸਰ ਕਰਦਾ ਹੈ ਤੇ ਵੀ ਕਿੰਨਾ ਕੁ ਪਾਣੀ ਸਿੱਟੂਗਾ, ਆਪਾਂ ਨੂੰ ਵੀਡੀਓ ਦੇ ਵਿੱਚ ਪਤਾ ਲੱਗ ਜੂ ਸਾਰਾ। ਜੇ ਕਿਸੇ ਨੇ ਸਪਰੇਅ ਕਰਾਉਣੀ ਹੈ, ਇਹਦਾ ਰੇਟ ਰੂਟ ਕੀ ਆ ਬਾਈ ਕਿੱਲੇ ਦਾ? 250 ਰੁਪਿਆ ਕਿੱਲਾ। ਦੇਖੋ ਜੀ, 250 ਰੁਪਿਆ ਐਡੀ ਐਡੀ ਮੱਕੀ ਦੇ ਵਿੱਚ, ਜਿਹਦੇ 'ਚ ਹੱਥ ਵੀ ਖੜਾ ਦੀਂਹਦਾ ਨਹੀਂ ਹੈਗਾ ਤੇ ਕੋਈ ਬਾਹਲਾ ਨਹੀਂ, ਜਾਇਜ਼ ਹੈ। ਤੇ ਕਿਉਂਕਿ ਐਡੀ ਮੱਕੀ ਦੇ ਵਿੱਚ ਹੋਰ ਕੋਈ ਸਾਧਨ ਨਾ ਟਰੈਕਟਰ ਨਾ ਕਾਸੇ ਨਾਲ ਹੋਰ ਹੁੰਦੀ ਨਹੀਂ ਸਪਰੇਅ। ਤੇ ਹੁਣ ਬਾਈ ਦੇਖਦੇ ਇਹ 'ਚ ਜਿਹੜੀਆਂ ਬੈਟਰੀਆਂ ਨੇਗੀਆਂ, ਤਿੰਨ ਬੈਟਰੀਆਂ ਨੇ, ਦੋ ਬੈਟਰੀਆਂ ਨੇ ਇਹ 'ਚ ਵੱਡੀਆਂ, ਤੇ ਨਾਲ ਲਿਆਇਆ ਵੀ ਆ ਬਾਈ ਗੱਡੀ, ਉਹਦੇ 'ਚ ਸਾਰਾ ਕੁਛ ਹੈ ਤੇ ਇੱਥੋਂ ਫਿੱਟ ਕਰੂਗਾ ਹੁਣ। ਚੱਲ ਪਿਆ।
ਬਸ ਚਲਾਉਣਾ।
ਜਦੋਂ ਬਣ ਤਾਂ ਬਣ। ਆਹਾ ਇਹਦੀ ਮਸ਼ੀਨ ਹੈ, ਕੰਪਿਊਟਰ ਜਿਹੜਾ ਹੈਗਾ ਇਹਦੇ ਹੱਥ 'ਚ ਰਿਮੋਟ। ਕਰਤਾ ਡਾਊਨਲੋਡ। ਦੂਰੋਂ ਜੀ ਇਹ ਚੱਲ ਪਏ। ਧਰਤੀ ਠਾਲਤੀ, ਗਲਤ ਕਰਤਾ, ਚੱਕਤੀਆਂ, ਜਹਾਜ਼ ਲੋਟ ਤੂਫਾਨ ਲਿਆਤਾ। ਬਹੁਤ ਤਗੜੀ ਚੀਜ਼ ਆ ਬਾਈ ਇਹਦਾ ਯਾਰ, ਜਹਾਜ਼ ਹੀ ਆ ਇੱਕ ਤਰ੍ਹਾਂ ਦਾ। ਨਹੀਂ, ਇਹ ਦਵਾਈ ਦਵੂਈ ਕਿਵੇਂ ਚੱਲ ਪਈ ਫਿਰ ਆਪਦੇ ਆਪ ਹੀ? ਅੱਛਾ, ਇਹ ਫਿਰ ਉਧਰੋਂ ਇੱਧਰ ਨੂੰ ਆਊ। ਠੀਕ ਹੈ ਜੀ, ਇਹ ਆ ਗਿਆ ਵਾਪਸ। ਚੱਲ ਪਈ। ਇਹ ਚੱਲ ਪਈ। ਲਓ ਜੀ, ਹੁਣ ਇਹਦੇ 'ਚ ਤੁਹਾਨੂੰ ਸਕਰੀਨ ਦੇ ਵਿੱਚ ਵੀ ਚੱਲਦਾ ਦਿਖਾਵਾਂਗੇ। ਇਹਦੇ ਵਿੱਚ ਮਾੜਾ ਮੋਟਾ ਆਪਾਂ ਨੂੰ ਦਿਖੂਗਾ ਇਹਦੇ 'ਚ, ਆਹ ਸਕਰੀਨ ਦੇ ਵਿੱਚ।
ਆਹ ਮੈਪਿੰਗ ਹੈ। ਮੈਪਿੰਗ ਹੈ ਇਹ।
ਅੱਛਾ।
ਅੱਛਾ, ਆਹ ਮੈਪ ਹੈ, ਮੈਪ ਦੇ ਹਿਸਾਬ ਨਾਲ ਚੱਲਦਾ ਇਹ। ਉਹ ਵਗ ਗਿਆ।
ਕੱਢਦਾ ਹੈ, ਪਤਾ ਨਹੀਂ ਲੱਗਦਾ।
ਬਹੁਤ ਦੂਰ ਵਗ ਗਿਆ ਹਨਾ, ਦੀਂਹਦਾ ਨਹੀਂ ਇੱਥੋਂ ਤਾਂ। ਕਦੋਂ ਵਾਪਸ ਆਊ ਉਦੋਂ ਅਸਲ।
ਇਹ ਤਾਰਾਂ ਤੋਂ ਐ ਕੱਟਵਾਂ ਕੱਢੇਗਾ ਸਾਰਾ ਕੁਛ।
ਉਹ ਤੇਰਾ ਅੱਡ ਬਣਾਉਣਾ, ਤੂੰ ਆਹ ਅੱਡ ਬਣਾਇਆ, ਉਹ ਅੱਡ ਬਣਾਉਣਾ, ਤੂੰ ਉੱਧਰ ਅੱਡ ਬਣਾਉਣਾ।
ਇਹ ਚੀਜ਼ ਬਹੁਤ ਵਧੀਆ ਜੀ, ਵੱਡੀ ਮੱਕੀ ਦੇ ਵਿੱਚ ਕਾਮਯਾਬ ਹੈ। ਬਾਈਆਂ ਦਾ ਉੱਪਰ ਨੰਬਰ ਪਾਵਾਂਗੇ, ਉਹ ਨੰਬਰ ਤੇ ਤੁਸੀਂ ਕਾਲ ਕਰਕੇ ਇਹ ਕਰਾ ਸਕਦੇ ਹੋ। ਪਿੰਡ ਹੀਰੋਂ ਕਲਾਂ, ਜ਼ਿਲ੍ਹਾ ਮਾਨਸਾ। ਆ ਗਿਆ ਵਾਪਸ।
ਉਹ ਇੱਧਰਲਾ ਪਾਸੇ ਬਾਈ
ਥੋੜਾ ਜਿਹਾ ਵੱਧ ਦੇ ਕਰਿਆ।
ਆ ਦੇਖ, ਕੱਢਦਾ ਯਾਰ ਪਾਣੀ, ਕਿੱਦਾਂ ਕੱਢਦਾ ਨਹੀਂ ਬਾਈ ਯਾਰ।
ਕੱਢਦਾ ਇੱਧਰਲਾ।
ਪਾਣੀ ਤਾਂ ਸਾਰੇ ਹੀ ਕੱਢਦੇ ਨੇ।
ਇਹ ਉਰਲਾ ਬਾਈ ਪਾਣੀ ਬਾਹਲਾ ਕੱਢੀ ਜਾਂਦਾ ਫਿਰ।
ਉਹ ਥੋੜਾ ਜਿਹਾ ਕੋਈ ਨਾ ਤਾਂ ਕੱਢ, ਇੱਕ ਸਾਈਡ ਵਾਲਾ ਵੱਧ ਕੱਢਦਾ, ਜਿਹੜੀ ਮਰਜ਼ੀ ਸਾਈਡ ਵਾਲਾ ਕਢਾ ਲਓ।
ਅੱਛਾ।
ਇੱਕ ਸਾਈਡ ਤੇ ਉਹ ਹਵਾ ਕਰਕੇ।